ਅੱਜ ਜੀ ਅਸੀਂ ਹਸਪੀਟਲ ਵਿਜ਼ਿਟ ਕੀਤੀ, ਐਮਐਲਏ ਸਾਹਿਬ ਵੀ ਆਏ, ਡੀਸੀ ਮੈਡਮ ਵੀ ਆਏ ਸੀ, ਏਡੀਸੀ ਸਾਹਿਬ ਵੀ ਆਏ ਹੋਏ, ਤੇ ਕਾਫੀ ਕੰਮ ਅੱਗੇ ਨਾਲੋਂ ਬੈਟਰ ਹੋ ਗਿਆ ਜੀ। ਜਿਹੜੀ ਕਿ ਇਹਦੀ ਤੁਸੀਂ ਵੀ ਦੇਖਿਆ ਹੋਣਾ ਕਿ ਪੇਂਟਿੰਗ ਬੜੀ ਹੋ ਗਈ, ਦੁਬਾਰਾ ਤੇ ਟਾਈਲਾਂ ਲੱਗ ਰਹੀਆਂ, ਬਾਥਰੂਮ ਸਾਰੇ ਨਵੇਂ ਹੋ ਰਹੇ ਆ, ਸੀਵਰੇਜ ਲੇ ਹੋ ਚੁੱਕਾ ਹੈ ਜਿਹੜਾ ਹੋਣਾ ਸੀ। ਇਹ ਰੋਡੈਂਟ ਕੰਟਰੋਲ ਪੂਰਾ ਕੰਟਰੋਲ 'ਚ ਹੈ, ਜਿਹੜੇ ਚੂਹਿਆਂ ਦੀ ਪ੍ਰੋਬਲਮ ਸੀ ਇੱਥੇ। ਤੇ ਮਤਲਬ ਕਿ ਹੁਣ ਇਕਵਿਪਮੈਂਟ ਅੱਜ ਨਵੇਂ ਸਿਵਲ ਸਰਜਨ ਸਾਹਿਬ ਆਏ, ਐਸਐਮਓ ਸਾਹਿਬ ਆਏ, ਇਕਵਿਪਮੈਂਟ ਦੀ ਲਿਸਟ ਫਾਈਨਲ ਕਰ ਰਹੇ ਆ। ਜੋ ਇਕਵਿਪਮੈਂਟ ਸਿਵਲ ਹਸਪੀਟਲ ਨੂੰ ਚਾਹੀਦਾ ਉਹ ਵੀ ਹੋ ਜਾਏਗਾ। ਪੀਡਬਲਿਊਡੀ ਵਾਲੇ ਆਏ ਹੋਏ, ਜਿਹੜੀਆਂ ਸੜਕਾਂ ਨਵੀਆਂ ਤੇ ਪੇਵਰ ਬੰਨਾ, ਉਹਦਾ ਵੀ ਟੈਂਡਰ ਅਗਲੇ ਹਫਤੇ ਨਿਕਲ ਜਾਏਗਾ। ਸੋ ਅਸੀਂ ਪੂਰੇ ਜ਼ੋਰਾਂ ਨਾਲ ਲੱਗੇ ਆ ਕਿ ਇੱਥੇ ਜਿਹੜੇ ਬੰਦੇ ਆਉਂਦੇ ਆ ਉਹਨਾਂ ਨੂੰ ਇਹੋ ਜਿਹਾ ਇਹ ਹਸਪੀਟਲ ਲੱਗੇ ਵੀ ਪ੍ਰਾਈਵੇਟ ਹਸਪੀਟਲ ਵਰਗਾ ਹੋਵੇ। ਨਹੀਂ, ਮੇਰੇ ਆਉਣ ਨਾਲ ਥੋੜ੍ਹੀ ਨਾ ਫਰਕ ਪੈਣਾ, ਮੈਂ ਤਾਂ ਪਿੱਛੇ ਬੈਠਾ, ਮਤਲਬ ਅਸੀਂ ਤਾਂ ਕਰੀ ਜਾ ਰਹੇ ਹੈਗੇ ਆ, ਬਟ ਬੜਾ ਚੰਗਾ ਲੱਗ ਰਿਹਾ ਅੱਗੇ ਨਾਲੋਂ, ਬਹੁਤ ਵਧੀਆ, ਔਰ ਹੋਰ ਚੰਗਾ ਹੋਏਗਾ।
ਹੋਰ ਵਧੀਆ ਕੀਤਾ ਜਾਊਗਾ।
ਬਸ ਦੇਖਣ ਨੂੰ ਚੰਗਾ ਲੱਗੇਗਾ, ਸਟਾਫ ਵੀ ਨਵਾਂ ਰੱਖ ਰਹੇ ਆ, ਇਕਵਿਪਮੈਂਟ ਨਵਾਂ ਆ ਰਿਹਾ, ਦਵਾਈਆਂ ਆਲਰੇਡੀ ਬੜੀਆਂ ਹੈਗੀਆਂ ਅਵੇਲੇਬਲ।
ਹਾਂਜੀ, ਆਂਦੀ ਸਰ। ਠੀਕ ਹੈ।
ਮਤਲਬ ਕਿ ਐਸਐਮਓ ਸਾਹਿਬ ਨੇ ਅਸ਼ੋਰ ਕੀਤਾ ਹੈਗਾ ਕਿ ਜੋ ਵੀ ਮਤਲਬ ਕਿ ਸਾਡੀਆਂ ਸਰਵਿਸਿਜ਼ ਆ ਉਹ ਬੈਟਰ ਹੋਣਗੀਆਂ ਪੇਸ਼ੈਂਟਾਂ ਲਈ।
ਟੈਸਟ ਹੁੰਦੇ ਆ?
ਇਹ ਸਾਰਾ ਕੁਝ ਕਰਤਾ ਪੇਸ਼ੈਂਟਾਂ ਲਈ ਰਹੇ ਆ ਨਾ।
ਜਿੱਦਾਂ ਟੈਸਟ ਹੁੰਦੇ ਆ? ਕਰਵਾ ਰਹੇ ਆ ਸਰ।
ਮੈਂ ਜੀ ਮੈਨੂੰ ਪਾਣੀ ਦਾ ਪਤਾ ਨਹੀਂ ਸੀਗਾ, ਇਹਨਾਂ ਨੇ ਕੀਤਾ। ਮੈਂ ਹੁਣੇ ਅਨਾਉਂਸ ਕਰਕੇ ਜਾ ਰਿਹਾ ਕਿ 5 ਵਾਟਰ ਕੂਲਰ ਅੱਜ ਨਹੀਂ ਤਾਂ ਕੱਲ੍ਹ ਸਵੇਰ ਤੱਕ ਆ ਜਾਣਗੇ, ਇਹ ਮੇਰੇ ਵੱਲੋਂ ਆ ਜਾਣਗੇ। ਹਾਂਜੀ ਹਾਂ, ਇਹ ਕਰਵਾਓ ਜੀ ਉਹਨਾਂ ਨੂੰ ਕਹੋ ਮੈਂ ਅੱਜ ਹੀ
ਠੀਕ ਹੈ ਜੀ। ਸਰ, ਮੈਂ ਕੱਲ੍ਹ ਹੀ ਉਹਨਾਂ ਨੂੰ ਕਹਿਤਾ ਸੀ ਸਿਸਟਰ ਨੂੰ, ਮੈਂ ਕਿਹਾ ਸਾਈਡ ਮਾਰਕੀਟ ਕਰ ਲਓ ਕਿ ਆਪਾਂ ਨੇ ਕਿੱਥੇ ਕਿੱਥੇ ਲਗਵਾਉਣੇ ਆ।
ਹਾਂ ਵੀ ਕਿੱਥੇ ਲਾਉਣੇ ਆ?
ਕਿੱਥੇ ਲਾਣੇ ਆ?
ਤੁਹਾਡੇ ਕੋਲ 5 ਆ ਜਾਣਗੇ, ਜਿੱਥੇ ਲਾਣੇ ਲਾ ਦਿਓ।
ਮੈਂ ਸਰ ਕੱਲ੍ਹ ਹੀ ਕਹਿ ਦਿੱਤਾ ਸੀ। ਨਹੀਂ, ਉਹ ਕਹਿੰਦੇ ਜਿੱਥੇ ਲਾਣੇ ਲਾ ਹਾਂਜੀ।
ਪੰਜ ਆ ਪੰਜ ਹੋਰ ਆ ਰਹੇ,
ਇਹਨਾਂ ਵੱਲੋਂ ਵੀ 5 ਆ ਜਾਣ।
ਠੀਕ ਹੈ, ਠੀਕ ਹੈ ਸਰ।
ਪੰਜ ਹੋਰ
ਹਾਂਜੀ।
ਤੁਹਾਡੇ ਕੋਲ 5 ਵਾਟਰ ਕੂਲਰ ਆ ਜਾਣਗੇ, ਜਗ੍ਹਾ ਜਗ੍ਹਾ ਲੱਗਣ।
ਠੀਕ ਹੈ।
ਹਾਂ, ਐਮਐਲਏ ਸਾਹਿਬ, ਤੁਸੀਂ ਵੀ ਇੱਥੇ ਪਹੁੰਚੇ ਹੋ ਮੌਕੇ ਤੇ, ਤੁਹਾਡਾ ਹਲਕਾ ਪੈਂਦਾ ਸਿਵਲ ਹਸਪੀਟਲ ਦੇ ਵਿੱਚ, ਕਿੱਦਾਂ ਦਾ?
ਮੈਨੂੰ ਸਭ ਨਾਲੋਂ ਪਹਿਲਾਂ ਤਾਂ ਦੱਸਦੇ ਹੋਏ ਮਾਣ ਮਹਿਸੂਸ ਹੁੰਦਾ ਕਿ ਰਾਜ ਸਭਾ ਮੈਂਬਰ ਪਹਿਲਾਂ ਵੀ ਚੁਣੇ ਗਏ ਆ, ਅੱਗਿਓਂ ਵੀ ਚੁਣੇ ਜਾਣੇ ਆ। ਸਾਨੂੰ ਲੁਧਿਆਣਾ ਵਾਸੀਆਂ ਨੂੰ ਬਤੌਰ ਐਮਐਲਏ ਮੈਂ ਕਹਿ ਰਿਹਾ, ਇਹ ਮੇਰੇ ਹਲਕੇ ਸਿਵਲ ਹਸਪਤਾਲ ਪੈਂਦਾ, ਇਹ ਇਤਿਹਾਸਕ ਕੰਮ ਆ, ਤੁਸੀਂ ਵੀ ਸਾਰੇ ਸ਼ਹਿਰ ਨੂੰ ਕਵਰ ਕਰਦੇ ਹੋ। ਇਹ ਇਤਿਹਾਸਕ ਕੰਮ ਆ, ਪਹਿਲਾ ਰਾਜ ਸਭਾ ਮੈਂਬਰ ਆ ਸੰਨੀ ਅਰੋੜਾ ਜੀ, ਜਿਨ੍ਹਾਂ ਨੇ ਸਿਵਲ ਹਸਪਤਾਲ ਦੀ ਕਾਇਆ ਕਲਪ ਕੀਤੀ ਆ ਔਰ ਇਹ ਦੱਸਿਆ ਵਾ ਵੀ ਕੰਮ ਕਿਵੇਂ ਹੁੰਦਾ ਜ਼ਮੀਨੀ ਲੈਵਲ 'ਤੇ। ਜਿਹੜੇ ਮੈਂ ਲੋਕਾਂ ਦੀਆਂ ਕੋਠੀਆਂ 'ਚ ਲੱਗੇ ਪੱਥਰ ਆ, ਉਹ ਅੱਜ ਸਿਵਲ ਹਸਪਤਾਲ 'ਚ ਦੇਖ ਰਿਹਾ। ਮੈਨੂੰ ਦੱਸਦੇ ਹੋਏ ਇਸ ਗੱਲ ਦਾ ਮਾਣ ਮਹਿਸੂਸ ਹੁੰਦਾ। ਔਰ ਪਹਿਲਾ ਰਾਜ ਸਭਾ ਮੈਂਬਰ ਆ ਜਿਹੜਾ ਲੁਧਿਆਣੇ ਦੇ ਅੰਦਰ ਚਾਹੇ MP ਵੀ ਰਹੇ ਆ ਕੋਈ, ਚਾਹੇ ਕੋਈ ਰਾਜ ਸਭਾ ਮੈਂਬਰ ਵੀ ਚੁਣੇ ਗਏ ਆ। ਇਹ ਇਤਿਹਾਸਕ ਕੰਮ ਹੈ ਆਪਣੀ ਜ਼ਿੰਦਗੀ 'ਚ, ਕਿਉਂਕਿ ਅਮੀਰੀ ਦੇ ਤੌਰ ਦੇ ਉੱਤੇ ਤਾਂ ਮੈਂ ਸਾਰੇ ਹੀ ਕੰਮ ਕਰਦੇ ਦੇਖੇ ਆ, ਗਰੀਬੀ ਦੇ ਤੌਰ ਦੇ ਉੱਤੇ ਗਰੀਬ ਦੀ ਸੁਣਾਈ ਕਰਨ ਵਾਲਾ ਪਹਿਲਾ ਰਾਜ ਸਭਾ ਮੈਂਬਰ ਸਾਡੇ ਲੁਧਿਆਣੇ ਦੇ ਸੰਨੀ ਅਰੋੜਾ ਜੀ ਆ। ਔਰ ਮੈਂ ਇਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਜਿੱਥੇ ਧੰਨਵਾਦ ਕਰਦਾ, ਉੱਥੇ ਮੈਨੂੰ ਇਸ ਗੱਲ ਦਾ ਦੱਸਦੇ ਹੋਏ ਮਾਣ ਵੀ ਮਹਿਸੂਸ ਹੁੰਦਾ ਕਿ ਅਗਰ ਸੇਵਾ ਕਰਨੀ ਹੋਵੇ ਤਾਂ ਸੰਨੀ ਅਰੋੜੇ ਤਰ੍ਹਾਂ ਕਰੋ। ਦੇਖੋ, ਹੁਣ ਇਸੇ ਗੱਲ ਦਾ ਹੀ ਮਾਣ ਆ ਸਾਨੂੰ, ਇਸੇ ਗੱਲ ਦਾ ਹੀ ਮਾਣ ਆ। ਕੋਈ ਰਾਜ ਸਭਾ ਮੈਂਬਰ ਮੈਨੂੰ ਅੱਜ ਤੱਕ, ਤੁਸੀਂ ਵੀ ਪੱਤਰਕਾਰ ਹੋ, ਮੀਡੀਆ ਵਾਲੇ ਸਾਥੀ ਹੋ, ਅੱਜ ਤੱਕ ਮੈਨੂੰ ਦਿਖਾ ਦਿਓ ਪੂਰੇ ਪੰਜਾਬ ਦੇ ਵਿੱਚ ਕੋਈ ਰਾਜ ਸਭਾ ਮੈਂਬਰ ਕਿਸੇ ਗਰੀਬ ਦੀ ਸਾਰ ਲੈਂਦਾ ਹੋਵੇ। ਇਸ ਗੱਲ ਦਾ ਮਾਣ ਆ ਮੈਨੂੰ।
ਠੀਕ ਹੈ, ਅੱਗੇ ਅੱਗੇ ਰੋਡ ਲੱਗਦੇ ਰਹੋਗੇ?
ਦੇਖੋ, ਇੱਕ ਗੱਲ ਮੈਂ
ਬਿਲਕੁਲ ਬਿਲਕੁਲ, ਇਹਨਾਂ ਨੇ ਤਾਂ ਜਿਹੜਾ ਕੰਮ ਇਹ ਕਰ ਰਹੇ ਆ ਅੰਦਰ, ਹੁਣ 2 ਘੰਟੇ ਦੀ ਮੀਟਿੰਗ ਲੈ ਕੇ ਆਏ ਆ DC ਸਾਹਿਬ ਆ, ਅਸੀਂ SMO ਸਾਹਿਬ, CMO ਸਾਹਿਬ, ਸਾਰਾ ਸਟਾਫ ਟੋਟਲ, ਸਾਰਿਆਂ ਦੇ ਨਾਲ ਬੈਠ ਕੇ ਬਾਤ ਗੱਲਬਾਤ ਕਰਕੇ ਜਿਹੜਾ ਜਿਹੜਾ ਕੰਮ ਜ਼ਮੀਨੀ ਲੈਵਲ 'ਤੇ ਹੋਣ ਵਾਲਾ, ਨਾਲ ਦੀ ਨਾਲ ਤੁਸੀਂ ਹੁਣ ਪਾਣੀ ਦੀ ਗੱਲ ਕੀਤੀ, ਨਾਲ ਦੀ ਨਾਲ ਕਹਿਤਾ ਵੀ 5 ਵਾਟਰ ਕੂਲਰ ਕੱਲ੍ਹ ਹੀ ਲਵਾ ਲਓ। ਇਸ ਤੋਂ ਨੇੜੇ ਕੋਈ ਸੁਣਵਾਈ ਨਹੀਂ ਹੋ ਸਕਦੀ।
ਸਰ, ਮੈਂ ਇੱਕ ਗੱਲ ਕਹੂੰਗਾ।
ਪ੍ਰਧਾਨ ਜੀ, ਹਾਂ, ਕੀ ਕਹਿਣਾ ਚਾਹੋਗੇ ਜੀ ਤੁਸੀਂ?
ਦੇਖੋ, ਮੇਰਾ 15 ਸਾਲ ਦਾ ਸਟੇ ਸੀ ਇਹ ਸਿਵਲ ਹਸਪੀਟਲ 'ਚ। 2002 ਤੋਂ 2017 ਤੱਕ ਮੈਂ ਬਤੌਰ ਕੰਮ ਕੀਤਾ। ਪਹਿਲੇ ਸਰ ਹੈ, ਪਹਿਲੇ ਰਾਜ ਸਭਾ MP ਹੈ ਆਨਰੇਬਲ Sanjiv Arora ਜੀ, ਜਿਨ੍ਹਾਂ ਨੇ ਆ ਕੇ ਸਾਡੇ ਨਾਲ ਮੀਟਿੰਗ ਕੀਤੀ ਹੈ ਤੇ ਸਾਨੂੰ ਪੁੱਛਿਆ ਵੀ ਕੀ ਪ੍ਰੋਬਲਮਸ ਹੈ। ਹਰ ਪੱਖੋਂ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਪੂਰਾ ਸਾਥ ਦੇ ਰਹੇ ਆ, ਦੇਣਗੇ ਸਾਥ। ਠੀਕ ਹੈ, ਮੈਂ thank you, ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ।
ਇੱਕ ਮਿੰਟ, ਡਾਂਟ ਤਾਂ ਨਹੀਂ ਪੈ ਰਹੀ ਕੋਈ ਗੱਲ ਨਹੀਂ?
ਨਹੀਂ, ਡਾਂਟ ਕੋਈ ਨਹੀਂ ਪਈ।
ਅੱਗੇ ਆਂਦੇ ਵੀ ਡਾਂਟਦੇ ਹੀ ਆ ਵੀ ਤੁਸੀਂ ਕੰਮ ਨਹੀਂ ਕਰਦੇ, ਇਦਾਂ ਗੁੱਸਾ ਤਾਂ ਨਹੀਂ ਅੱਜ ਦਾ?
ਡਾਂਟ ਦੇਖੋ, ਨਹੀਂ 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 ਨਹੀਂ, ਡਾਂਟਣ ਦਾ ਵੀ ਪੂਰਾ ਹੱਕ ਹੈ ਇਹਨਾਂ ਨੂੰ। ਜੇ ਦੇਖੋ, ਜੇ ਉਹ ਸਾਡੇ ਲਈ ਖੜੇ ਆ ਤਾਂ ਹਰ ਪੱਖੋਂ ਖੜੇ ਆ, ਡਾਂਟਣ ਦਾ ਵੀ ਹੱਕ ਹੈ।
ਕੰਮ ਕਰਦੇ ਆ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।